ਸਿਰਫ 15 ਇਹ ਜੀ ਇਹ ਦੋਨੋਂ ਜਿਹੜੇ ਬੰਦੇ ਕੀ ਸ਼ਕਲ ਕਿਉਂ ਪਾ ਰਿਹਾ ਹੈ ਅਗਰ ਤੂੰ ਉਸ ਦਾ ਬੰਦਾ ਨਹੀਂ ਹੈ ਤੂੰ ਸ਼ਕਲ ਕਿਉਂ ਪਾ ਰਿਹਾ ਹੈ ਬਈ ਸਕਰੋਟ ਕਰੋ ਜੀ ਨੰਬਰ ਇਹ ਕੁੱਤੇ ਵਾਲੀ ਮੋਹਮਦ ਵਾਲੀ ਗੱਡੀ ਆ ਇਹ ਜੀ ਕੁੱਤੇ ਵਾਲੀ ਗੱਡੀ ਸਤਿ ਸ਼੍ਰੀ ਅਕਾਲ ਦੋਸਤੋ ਕੁਝ ਦਿਨ ਪਹਿਲਾਂ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਜਿਸ ਦੇ ਵਿੱਚ ਕੀ ਮੋਬਸ ਜਿਹੜੇ ਬੰਦੇ ਮੁਹਾਲੀ ਦੇ ਵਿੱਚ ਲਗਾਉਂਦੇ ਸੀ ਜਦੋਂ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਤਾਂ ਉਸ ਦੇ ਅੰਦਰੋਂ ਕੀ ਕੁਝ ਮਿਲਿਆ ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਗਲੀਆਂ ਸੜੀਆਂ ਸਰਜੀਆਂ ਤੇ ਫਰਿੱਜ ਦੇ ਵਿੱਚੋਂ ਮਿਲਿਆ ਇੱਕ ਮਰਿਆ ਹੋਇਆ ਕੁੱਤੇ ਦਾ ਸਿਰ ਇਹ ਜਿਹੜਾ ਮਾਮਲਾ ਹੈ ਇਹ ਬਹੁਤ ਜਲਦੀ ਠੰਡਾ ਪੈ ਗਿਆ ਤੇ ਉਸ ਤੋਂ ਬਾਅਦ ਉਹ ਜਿਹੜੇ ਸ਼ਖਸ ਮੋਮੋ ਬਣਾਉਂਦੇ ਸੀ ਉਹਨਾਂ ਨੇ ਦੁਬਾਰਾ ਤੋਂ ਆਪਣਾ ਕੰਮਕਾਰ ਸ਼ੁਰੂ ਕਰ ਲਿਆ ਤੇ ਇਸ ਦੀ ਜਾਣਕਾਰੀ ਇੱਕ ਔਰਤ ਨੂੰ ਮਿਲਦੀ ਹੈ ਤੇ ਉਹ ਪਹੁੰਚ ਜਾਂਦੀ ਹੈ ਇਹਨਾਂ ਦੇ ਕੋਲ ਜਿੱਥੇ ਇਹ ਮੋਮੋ ਲਗਾਉਣੇ ਸ਼ੁਰੂ ਕਰਦੇ ਹਨ ਤਾਂ ਉਸ ਤੋਂ ਬਾਅਦ ਉਸ ਔਰਤ ਨੇ ਇਹਨਾਂ ਦੀ ਵੀਡੀਓ ਬਣਾਈ ਤਾਂ ਦੇਖੋ ਫਿਰ ਇਹ ਵੀਡੀਓ ਦੇ ਵਿੱਚ ਕੀ ਕਹਿ ਰਹੇ ਹਨ के वो जिसने कुत्ते मार मार के आप लोगों को खिलाया और आपके दिमाग में सिर्फ पंद्रह दिन दोनों जने पंद्रह दिन के अंदर आपके दिमाग की गर्मी उतर गई है इन लोगों के लिए हिम्मत होगी की उसी सिक्सटी सेवन के सेक्टर में ये दोबारा ऐसी मार्केट में लगाने के लिए अपनी रेड लेके आ गया है क्यों सामान कितने भाई समान पहन की सरकार? तो कि सरकार ने कोई कार्रवाई नहीं करी पंजाब सरकार ने यह मामला दबाया है क्योंकि नेशनल लेवल तक मामला चला गया था इसकी हिम्मत देख लो इस बंदे की तू शक्ल क्यों छुपा रहा है अगर तू उसका बंदा नहीं है तू शक्ल क्यों छुपा रहा है समान कितने पहन रहे मार बार में इसलिए मोहाली चंडीगढ़ के लोगों को खिलाया और आज इसकी हिम्मत होगी गली ऐसी तुम्हें मार्केट में दिखे इनको मार के भगाओ यहाँ से हमने सोचा था की ये लोग पंजाब छोड़ के नेपाल चले गए होंगे इसकी हिम्मत देख लो सिर्फ हमारे पंजाब सरकार की नाकामयाबी है और नोट करो ये नंबर है कुत्ते वाली मोहम्मद वाली गड्डिया है जी ਕੁੱਤੇ ਵਾਲੀ ਗੱਡੀ ਵਾਲੀ ਬੰਮੋ ਜੀ ਸਾਰਾ ਸਮਾਨ ਵਿੱਚੇ ਇਦਾਂ ਹੀ ਪਿਆ ਸਾਰਾ ਕੁਝ ਉਹਨਾਂ ਦਾ ਜੀ ਸਮਾਨ ਦੇਖਾਓ ਕਰੋ ਸਮਾਨ ਦੇਖਾਓ ਜੀ ਸਮਾਨ ਚੈੱਕ ਕਰੋ ਜੀ ਅੰਦਰ ਇਹ ਆਇਆਗਾ ਜੀ ਰੈਡੀਆ ਰੂੜੀਆਂ ਚੇਂਜ ਕਰ ਲਿਆ ਇਹਨਾਂ ਨੇ